ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਬਾਈ ਕੋਲੇ ਬਈ ਕਤੂਰੇ ਹੈਗੇ ਤੇ ਇੱਕ ਸਕੂਟਰੀ ਹੈ, ਉਹ ਸੇਲ ਲਈ ਲੈ ਕੇ ਆਏ ਆ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਸੇਵਕ ਸਿੰਘ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਗੁੰਮਟੀ ਰਹਿ ਜਾਂਦਾ ਆਪਣੇ 3 ਕਿਲੋਮੀਟਰ ਤੇ, ਜਲਾਲ, ਸਲਾਦਪੁਰਾ, ਰਾਮਪੁਰਾ ਨੇੜੇ ਨੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 90419 17408।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀਆਂ ਦੋਨੇ ਵੈੜਾਂ ਨੇ ਤਾਜ਼ੀਆਂ ਸੂਈਆਂ ਨੇ?
ਹਾਂਜੀ ਹਾਂ, ਦੋਨੇ ਤਾਜ਼ੀਆਂ ਸੂਈਆਂ ਵੀਆਂ।
ਦੋਨਾਂ ਦੀ ਚਵਾਈ ਹੋਈ ਵੀ ਆ?
ਹੋਈ ਵੀ ਆ, ਸੁਬਾਹ ਬਾਈ 5 ਵਜੇ ਚਵਾਈ ਹੋਈ ਹੋਈ ਆ।
5 ਵਜੇ ਚੋਈ ਸੀ। ਹੁਣ ਟਾਈਮ ਕੀ ਹੋ ਗਿਆ ਬਾਈ? 9:31 ਮਿੰਟ ਹੋ ਗਏ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਬਾਈ ਜੀ ਦੂਜਾ ਸੂਆ ਸੂਈ ਹੋਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ 10 ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ?
ਮਗਰ ਬੱਚਾ ਜੀ ਇਹਦੇ।
ਬੱਚਾ ਬਾਈ। ਤੇ ਕਿੰਨੇ ਦੁੱਧ ਤੇ ਤਿਆਰ ਆ?
ਦੁੱਧ ਹੁਣ 14 ਲੀਟਰ ਤਿਆਰ ਹੈ, 13 ਕਹਿ ਕੇ ਦੇਵਾਂਗੇ।
14 ਲੀਟਰ ਬਾਈ ਦੁੱਧ ਦੱਸਦਾ, 13 ਲੀਟਰ ਮੰਨ ਕੇ ਬਾਈ ਕਹਿੰਦਾ ਸੌਦਾ ਕਰਿਓ। ਅਡਰ ਕਮਾਲ ਦਾ, ਪਛਾਂ ਤੋਂ ਵੀ ਅਡਰ ਕਰਮਾਂ ਦਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਦਿਖਾ ਦੇ ਬਾਈ। ਸ਼ਾਮ ਬਣਾਉਂਦੀ ਆ ਪੂਰਾ?
ਆ ਦੇਖੋ ਬਾਈ। ਪੂਰਾ ਬਾਈ, ਜਮਾ ਫਸ ਜਾਂਦੀ ਹੈ।
ਬਹੁਤ ਠੀਕ ਆ ਬਾਈ, ਖੋਲ ਲਾ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਬੱਚਾ ਮਗਰ ਬੱਚਾ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ? ਚਵਾਈ ਚੰਗੀ?
ਚਵਾਈ ਜਮਾ ਇੱਕ ਨੰਬਰ ਹੈ ਬਾਈ, ਪੂਰੀਆਂ ਠੰਡੀ ਸੀਲ ਨੇ ਗਾਵਾਂ।
ਠੀਕ ਆ। ਫੇਸ ਬਿਊਟੀ ਵੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਵੀ ਚੰਗਾ ਬੈਠਦਾ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਇਹਦਾ ਹੈਗਾ ਬਾਈ ਜੀ 63,000।
63,000 ਰੁਪਇਆ, ਮਾਣ ਤਾਨ ਹੋ ਜੂ ਬਾਈ?
ਹਾਂਜੀ ਹਾਂ, ਮਾਣ ਤਾਨ।
ਠੀਕ ਆ, 63,000 ਰੁਪਇਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ, ਦੁੱਧ ਚੰਗਾ ਤਿਆਰ ਆ ਤੇ ਸੂਈ ਸਵਾਈ, ਕੱਦ ਵਿੱਡ, ਰੰਗ ਰੂਪ, ਥਣ ਥੁਣ ਚੰਗਾ ਬਾਈ, ਲੇਵਾ ਲੂਵਾ ਕਮਾਲ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ ਵੈੜ?
ਇਹ ਬਾਈ ਜੀ ਪਲੂਣ ਦਾ ਜਿਹੜਾ।
ਪਲੂਣ ਸੂਈ ਆ। ਕਦੋਂ ਸੂਈ?
ਜਰਸੀ ਹੈ ਬਾਈ ਪੰਜਾਬ ਵਾਲੀ।
ਜਰਸੀ ਪੰਜਾਬ ਵਾਲੀ। ਕਦੋਂ ਸੂਈ ਆ ਭਰਾ?
ਇਹ ਬਾਈ ਹਫ਼ਤੇ ਕੁ ਦੀ ਸੂਈ ਹੋਈ ਹੈਗੀ, ਮਗਰ ਵੱਛੀ ਹੈ ਇਹਦੇ। ਜਰਸੀ।
ਵੱਛੀ ਬਹੁਤ ਚੰਗੀ ਹੈ ਨਾ?
ਹਾਂਜੀ ਹਾਂ ਬਾਈ।
ਵੱਛੀ ਦੀ ਹਾਈਟ ਵੀ ਚੰਗੀ ਆ ਬਾਈ, ਰੰਗ ਰੂਪ ਵੀ ਚੰਗਾ। ਤੇ ਕਿੰਨੇ ਦੁੱਧ ਤੇ ਆ ਹੁਣ?
ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਹੈ।
ਨੈਟ ਤਿਆਰ ਆ ਬਾਈ?
ਤਿਆਰ ਹੈ ਬਾਈ ਜਮਾ, ਇਹ ਵੀ ਪੂਰੀ ਠੰਡੀ ਸੀਲ ਹੈ।
ਅਡਰ ਕਮਾਲ ਦਾ, ਸੋਹਣਾ ਅਡਰ, ਥਣ ਵਗੈਰਾ ਨੇੜੇ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ। ਇਧਰ ਨੂੰ ਰੱਖੀ ਬਈ। ਬਾਕੀ ਚਵਾਈ ਇਹਦੀ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ। ਸ਼ਾਮ ਤੱਕ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ।
ਇਧਰੋਂ ਦਿਖਾ, ਅਗਾਲੀ ਪੂਰੀ ਵਧੀਆ ਜੀ।
ਗਾੜੀ ਦੇਖ ਲਓ ਬਾਈ, ਕਿਆ ਬਾਤ ਹੈ। ਖੋਲ ਲੈ ਬਾਈ, ਤੋਰ ਕੇ ਦਿਖਾ ਦੇ। ਪਹਿਲਾ ਸੂਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਬੱਚਾ ਮਗਰ ਵੱਛੀ, ਵੱਛੀ ਵੀ ਸੁਨੱਖੀ ਆ ਬਾਈ, ਚੰਗੀ ਹੈਗੀ। ਤੇ ਮੁੱਲ ਕੀ ਹੈ ਫਿਰ ਇਹਦਾ?
ਮੁੱਲ ਇਹਦਾ ਬਾਈ ਜੀ 50,000 ਹੈ।
ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜਾਊਗਾ।
50,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ।
ਪੂਰੀ ਠੰਡੀ ਸੀਲ ਆ, ਜਮੀ ਨਹੀਂ ਹਿਲਦੀ।
ਠੀਕ ਆ। ਪੂਰੀ ਠੰਡੀ ਸੀਲ ਆ ਬਾਈ ਕਹਿੰਦਾ, ਜਮੀ ਨਹੀਂ ਹਿਲਦੀ।
ਪੈਰ ਵੀ ਨੀ ਚੱਕਦੀ।
ਚਵਾਈ ਚੁਈ ਕਿਵੇਂ ਆ?
ਜਮਾ ਇੱਕ ਨੰਬਰ ਆ ਬਾਈ ਜੀ।
ਇੱਕ ਨੰਬਰ ਆ ਚਵਾਈ ਚੁਈ। ਫੇਸ ਫੂਸ ਬਹੁਤ ਚੰਗਾ, ਬੋਦੀ ਬਾਦੀ ਚੰਗੀ।
ਚਾਰ ਦੰਦ ਵੈੜ ਹੈ।
ਚਾਰ ਦੰਦ। ਅੱਛਾ, ਮੂੰਹੋਂ ਵੀ ਚਾਰ ਦੰਦ ਆ ਬਾਈ। ਬੜਾ ਸੁਨੱਖੀ ਆ, ਕੱਦ ਵੱਡ, ਰੰਗ ਰੂਪ ਫੁੱਲ ਚੰਗੀ ਆ। ਦੋਨੇ ਵਹਿੜਾਂ ਬਈ ਚੰਗੀਆਂ ਨੇ ਤੇ ਸੂਈਆਂ ਵੀਆਂ ਨੇ ਤੇ ਕਿਤੇ ਮਗਰ
ਚਵਾਈ ਹੋਈ ਹੋਈ ਆ ਬਾਈ, ਉਹਦੇ ਹਿਸਾਬ ਨਾਲ ਰੱਖਣ।
ਠੀਕ ਆ, ਚਵਾਈ ਬਾਈ ਕਹਿੰਦਾ ਹੋਈ ਵੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂਜੀ ਹਾਂ, ਕੋਈ ਏਖੜ ਨਹੀਂ ਲਾਇਆ ਹੋਇਆ, ਕੁਛ ਨਹੀਂ ਹੋ ਕਰਿਆ ਹੋਇਆ ਜੀ।
ਠੀਕ ਹੈ ਬਾਈ।
ਹਾਂ, ਪੂਰੀਆਂ ਠੰਡੀ ਸੀਲ ਨੇ।
ਠੀਕ। ਇੱਕ ਬਾਈ ਕੋਲੇ ਬਾਈ ਆ ਸਕੂਟਰੀ ਵਿਕਾਊ ਆ। ਕਿੰਨਾ ਮਾਡਲ ਆ ਭਰਾ?
ਬਾਈ ਜੀ, ਇਹ 25/12/20 ਦੀ ਹੈ ਕਾਪੀ।
25/12/20 ਮਾਡਲ ਹੈ।
ਹਾਂਜੀ ਹਾਂ, 21 ਲਾ ਲਓ ਬਸ ਤੁਸੀਂ।
1 ਕਿਲੋ 12ਵੇਂ ਮਹੀਨੇ ਚ।
ਹਾਂਜੀ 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 ਬਾਈ।
ਠੀਕ ਹੈ ਬਾਈ, ਤੇ ਕਿਹੜੀ ਕੰਪਨੀ ਦੀ ਇਹ?
ਐਕਟਿਵਾ ਬਾਈ ਜੀ ਇਹ, ਹੋਂਡਾ ਵਾਲਿਆਂ ਦੀ।
ਐਕਟਿਵਾ ਬਾਈ, ਠੀਕ ਆ, ਹੋਂਡਾ ਵਾਲਿਆਂ ਦੀ। ਤੇ ਕਿੰਨੀ ਕੁ ਚੱਲੀ ਚੁੱਲੀ ਵੀ ਹੈ ਬਾਈ?
ਚੱਲੀ ਤਾਂ ਇਹ ਬਾਈ ਜੀ ਥੋੜੀ ਹੋਈ ਹੈ।
ਅੱਛਾ,
ਚੱਲੀ ਇਹ 25,000 ਚੱਲੀ ਹੈ ਜੀ।
25,000 ਚੱਲੀ ਵੀ। ਬਠਿੰਡੇ ਦਾ ਨੰਬਰ ਆ?
ਹਾਂਜੀ ਹਾਂ ਹਾਂ,
ਬਠਿੰਡੇ ਦਾ ਨੰਬਰ ਆ PB03 ਬਾਈ। ਤੇ ਰੰਗ ਪੇਂਟ ਆ ਜਿਹੜਾ ਓਕੇ ਪਿਆ, ਟਾਇਰ ਟੂਰ ਵੀ ਚੰਗੇ ਪਏ ਆ ਤੇ ਚੰਗੀ ਆ, ਹਾਲਤ ਬਹੁਤ ਚੰਗੀ ਪਈ ਆ।
ਫਸਟ ਓਨਰ ਹੈ ਜੀ।
ਫਸਟ ਓਨਰ ਆ, ਆਪਣੇ ਨਾਂ ਕੀ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਇਹਦਾ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂਜੀ ਹਾਂ, ਜੈ ਜੀ।
ਤੇ ਚੱਲਦੀ ਚੁਲਦੀ ਵਧੀਆ?
ਚੱਲਦੀ ਪੂਰੀ ਵਧੀਆ ਜੀ।
ਹਾਂ, ਸੈਲਫ ਸਟਾਰਟ?
ਹਾਂਜੀ ਹਾਂ।
ਸੈਲਫ ਸਟਾਰਟ। ਚਲਾਈ ਚਲੂਈ ਚੰਗੀ ਆ, ਬਾਜ ਬੂਜ ਭੋਰਾ ਨਹੀਂ ਬਾਈ, ਚੰਗੀ ਆ, ਕੰਡੀਸ਼ਨ ਚੰਗੀ ਪਈ ਆ, ਇੰਜਣ ਉਂਜਣ ਓਕੇ ਪਿਆ ਹਨਾ?
ਹਾਂਜੀ ਹਾਂ।
ਠੀਕ ਆ। ਤੇ ਰੇਸ ਵਾਲੀ ਵੀ ਹੈ ਨਾ?
ਹਾਂਜੀ ਹਾਂ, ਰੇਸ ਵਾਲੀ ਬਾਈ ਜੀ।
ਠੀਕ ਆ, ਰੇਸ ਵਾਲੀ ਆ। ਓਕੇ ਬਾਈ। ਇੱਕ ਬਾਈ ਕੋਲੇ ਬਾਈ ਕਤੂਰੇ ਵਿਕਾਊ ਆ। ਬਾਈ, ਕਿਹੜੀ ਨਸਲ ਆ ਇਹ?
ਇਹ ਬਾਈ ਜੀ ਹਸਕੀ ਨੇ।
ਠੀਕ ਆ, ਆਹ ਕੀ ਇਹਨਾਂ ਦੀ ਮਾਂ ਹਨਾ?
ਹਾਂਜੀ ਹਾਂਜੀ, ਬਲੂ ਆਈਜ਼ ਨੇ।
ਠੀਕ ਆ, ਤੇ ਵਧੀਆ ਡੌਗ ਤੋਂ ਠੀਕ ਆ।
ਹਾਂਜੀ ਹਾਂ, ਬਹੁਤ ਵਧੀਆ ਨੇ ਜੀ ਬੱਚੇ।
ਤੇ ਚੱਕੀ ਬਾਈ ਇੱਕ ਦਾ ਇੱਕ ਪੂਰਾ ਵਾਈਟ ਆ ਹਨਾ?
ਹਾਂਜੀ ਹਾਂ, ਇੱਕ ਵਾਈਟ ਆ, ਦੋ ਫੀਮੇਲ ਆ ਜੀ, ਤਿੰਨ ਮੇਲ ਆ।
ਮੇਲ ਫੀਮੇਲ ਕਿੰਨੇ ਮੇਲ ਆ ਬਾਈ? ਠੀਕ ਆ, ਪ੍ਰਾਈਜ਼ ਕੀ ਰਹੂਗਾ ਇਹਨਾਂ ਦਾ?
ਇਹ ਪ੍ਰਾਈਜ਼ ਵੈਸੇ ਫੋਨ ਤੇ ਕਰ ਲਾਂਗੇ ਜੀ, ਵੀ ਜਾਇਜ਼ ਹੀ ਹੋਊਗਾ।
ਠੀਕ ਆ, ਅੱਖ ਉੱਖ ਤੇ ਅੱਖ ਜਮਾ ਬਲੂ ਅੱਖ ਦੇਖ ਸਕਦੇ ਹੋ ਬਈ, ਨਸਲ ਚੰਗੀ ਆ ਹਨਾ, ਰੰਗ ਰੁੰਗ ਚੰਗਾ।
ਹਾਂਜੀ, ਬਲੂ ਨੇ ਜੀ ਆਈਜ਼, ਬੁਲੀ ਕੋਟ ਨੇ ਜੀ, ਹਸਕੀ ਮੇਲ ਨੇ ਜੀ।
ਠੀਕ ਆ। ਸਾਰਿਆਂ ਦੇ ਕੋਟ ਚੰਗਾ ਹਨਾ?
ਹਾਂਜੀ ਹਾਂਜੀ ਬਾਈ।
ਸਹੀ ਗੱਲ ਹੈ। ਇਹਦੀਆਂ ਵੀ ਅੱਖਾਂ ਦੇਖ ਸਕਦੇ ਹੋ ਬਈ, ਜਮਾਂ ਨੀਲੀਆਂ ਹਨਾ?
ਹਾਂਜੀ ਹਾਂ,
ਠੀਕ ਆ, ਤੇ ਉਹ ਵਾਈਟ ਕਲਰ।
ਉਹ ਵਾਈਟ ਹੈ ਜੀ।
ਠੀਕ ਆ ਬਾਈ। ਤੇ ਕੋਈ ਵੀ ਵੀਰ ਹਨਾ ਕਤੂਰੇ ਖਰੀਦਣ ਦਾ ਚਾਹਵਾਨ ਹੋਵੇ ਜਾਂ ਸਕੂਟਰੀ ਖਰੀਦਣ ਦਾ ਚਾਹਵਾਨ ਹੋਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।